ਹਾਂਜੀ, ਪਰਸੈ ਸੰਤ ਪਿਆਰ ਜਿਹ ਕਰਤਾਰ ਹੈ ਸੰਜੋਗ।
ਪਰਸੈ ਸੰਤ, ਆਪਸ ਵਿੱਚ ਹੀ ਸੰਤਾਂ ਦਾ ਮਿਲਾਪ ਕੀ ਹੈ?
ਹੂੰ।
ਪਿਆਰ।
ਪਿਆਰ।
ਪਿਆਰ ਹੈ ਤਾਂ ਸਪਰਸ਼ ਹੈ, ਇੱਕ ਦੂਜੇ ਨਾਲ ਮਿਲਾਪ।
ਹੂੰ ਹੂੰ।
ਕਰਤਾਰ ਨਾਲ ਉਹਨਾਂ ਦਾ ਪ੍ਰੇਮ ਹੈ, ਤਾਂ ਕਰਕੇ ਮਿਲੇ ਹੋਏ ਨੇ।
ਹੂੰ।
ਸੰਤ ਪ੍ਰੇਮ, ਪ੍ਰੇਮ ਉਹਦਾ ਸੱਚ ਨਾਲ ਪ੍ਰੇਮ, ਜਿਹਦਾ ਸੱਚ ਨਾਲ ਪ੍ਰੇਮ ਹੈ ਨਾ,
ਹੂੰ।
ਜਿਹੜਾ ਜਿਹਨੂੰ ਹੁਕਮ ਮਿੱਠਾ ਲੱਗਦਾ, ਹੁਕਮ ਦੇ ਵਿੱਚ ਸਮਾਇਆ ਹੋਇਆ, ਹੋਰ ਕੋਈ ਨਿਸ਼ਾਨੀ ਨਹੀਂ ਹੁਕਮ ਵਿੱਚ ਸਮਾਉਣ ਦੀ।
ਹੂੰ।
ਉਹ ਚੀਨੀ ਥੋੜੀ ਹੈ ਕੋਲ ਗਿਆ,
ਠੀਕ ਹੈ ਜੀ।
ਕੋਈ ਨਿਸ਼ਾਨੀ ਨਹੀਂ ਹੈ, ਕੋਈ ਨਹੀਂ ਹੈ ਵੀ ਹੁਣ ਇਹ ਸਮਾ ਗਿਆ ਨਾ ਸਮਾ ਗਿਆ।
ਹੂੰ।
ਉਹ ਕੁਝ ਸਮਾਉਣ ਦੀ ਨਿਸ਼ਾਨੀ ਕੀ ਹੈ?
ਹੂੰ।
ਬਸ ਉਹਨੂੰ ਸੱਚ ਮਿੱਠਾ ਲੱਗਦਾ, ਭਾਣਾ ਮਿੱਠਾ ਲੱਗਦਾ।
ਠੀਕ ਹੈ।
ਜੇ ਭਾਣਾ ਮਿੱਠਾ ਲੱਗਦਾ, ਭਾਣੇ ਸਮਾਇਆ ਹੋਇਆ ਉਹ।
ਹੂੰ।
ਨਹੀਂ ਮਿੱਠਾ ਲੱਗਦਾ, ਨਹੀਂ ਸਮਾਇਆ ਹੋਇਆ, ਵੱਖਰਾ।
ਹੂੰ। ਤੇ ਰੁਕਣਾ ਇਹਦਾ ਪਦ ਛੇਦ ਕਿ ਹਾਂਜੀ।
ਉਹਦਾ ਟਕਰਾਓ ਭਾਣੇ। ਪਿਆਰ ਨਹੀਂ ਹੈ ਭਾਣੇ
ਇਹ ਸੰਤ ਤੇ ਪਰਸੈ ਪਰਸੈ ਸੰਤ ਤੇ ਰੁਕਣਾ।
ਭਾਣੇ ਨਾਲ। ਹਾਂਜੀ ਹਾਂਜੀ।
ਅੱਛਾ ਜੀ।
ਪਰਸਨ ਸੰਤ
ਹੂੰ।
ਕਾਹਦੇ ਨਾਲ ਪਰਸੇ? ਪਿਆਰ ਨਾਲ ਪਰਸਦੇ ਨੇ।
ਹੂੰ।
ਪਿਆਰ ਦਾ ਸਪਰਸ਼ ਹੈ ਉਹਨਾਂ ਦਾ।
ਹੂੰ।
ਜਿਹਨੇ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਕੀਓ ਔਰ ਪ੍ਰਭ ਪਾਇਓ।
ਹੂੰ।
ਹੁਣ ਸਾਡੇ ਕੋਲ ਜਿਹੜਾ ਪ੍ਰੇਮ ਹੈ, ਕਰਨ ਵਾਲੀ ਚੀਜ਼ ਹੈ, ਕੋਈ ਕਿਰਿਆ।
ਹੂੰ।
ਹੁਣ ਅੰਗਰੇਜ਼ ਕਹਿੰਦੇ Love is God,
ਹੂੰ।
ਸਾਰੀ ਦੁਨੀਆ ਕਹੀ Love is God. ਉਹ ਪਾਗਲ ਹੋ, ਲਵ god ਕਿਵੇਂ ਹੋ ਜਾਊਗਾ?
ਹੂੰ।
ਅਸੀਂ ਕਹਿੰਦੇ ਪ੍ਰੇਮ ਕੀਓ ਪ੍ਰਭ ਪਾਇਓ, ਪਾਇਆ ਪ੍ਰਭ ਹੈ, ਕੀਤਾ ਪ੍ਰੇਮ, ਦੋ ਅਲੱਗ ਚੀਜ਼ਾਂ ਨੇ।
ਹੂੰ।
ਮੋਟੇ ਦਿਮਾਗ ਵਾਲਿਆਂ ਨੂੰ, ਮੋਟੇ ਦਿਮਾਗ ਵਾਲਿਆਂ ਨੇ Love is God ਕਹਿਤਾ। ਜਿਹੜੇ ਵਿਦਵਾਨ ਨੇ ਬਹੁਤ ਮੋਟੇ ਦਿਮਾਗ ਦੇ ਨੇ।
ਹੂੰ।
ਹਾਂ, ਅੰਗਰੇਜ਼ ਜਿਹੜੇ ਨੇ ਮੋਟੇ ਦਿਮਾਗ ਦੇ ਨੇ, ਜਿਹੜੇ Love is God ਕਹਿੰਦੇ ਨੇ, ਮੋਟਾ ਦਿਮਾਗ ਹੈ।
ਹੂੰ।
ਜੇ ਪਿਆਰ ਨਹੀਂ ਹੈ, ਇਖਤਲਾਫ ਹੈ ਉੱਥੇ।
ਹੂੰ।
ਜੇ ਪਿਆਰ ਹੈ ਤਾਂ ਮਿਲਾਪ ਹੈ ਉੱਥੇ, ਗੱਲ ਤਾਂ ਇਹ ਨਹੀਂ ਹੈ।
ਹੂੰ।
ਮਿਲਾਪ ਦਾ ਉਹ ਡੋਰੀ ਹੈ ਪ੍ਰੇਮ ਦੀ ਤਾਂ।
ਹੂੰ।
ਪ੍ਰੇਮ ਤਾਂ ਡੋਰੀ ਜੋੜਨ ਵਾਲੀ ਡੋਰੀ ਹੈ ਪ੍ਰੇਮ।
ਹੂੰ।
ਜੋੜਨਾ ਤਾਂ ਆਤਮਾ ਹੈ, ਆਪਣੇ ਆਪ ਨਾਲ ਜੁੜਨਾ।
ਹੂੰ।
god ਕੋਈ ਬਾਹਰ ਥੋੜੀ ਹੈ,
ਠੀਕ ਹੈ ਜੀ।
ਉਹ god ਨੂੰ ਬਾਹਰ ਮੰਨਦੇ ਹੋਣੇ ਨੇ।
ਹੂੰ। ਠੀਕ ਹੈ।
ਪ੍ਰੇਮ ਕਰਨ ਵਾਲਾ ਹੁੰਦਾ ਹੈ, ਆਤਮਾ ਪ੍ਰੇਮ ਕਰਦੀ ਹੈ ਜਾਂ ਨਹੀਂ ਕਰਦੀ।
ਹੂੰ। ਠੀਕ ਹੈ ਜੀ।